ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Nangal ਦੇ ਵਿੱਚ ਲਗਾਤਾਰ ਮਰੇ ਹੋਏ ਜੰਗਲੀ ਸੂਰਾਂ ਦਾ ਮਿਲਣਾ ਅਜੇ ਵੀ ਜਾਰੀ ਹੈ ਤੇ ਤਾਜ਼ਾ ਮਾਮਲਾ ਇੱਕ ਵਾਰ ਫਿਰ ਸਾਹਮਣੇ ਆਇਆ ਹੈ ਵਾਰਡ ਨੰਬਰ ਇੱਕ ਤੋਂ, ਜਿੱਥੇ ਕਿ ਪੰਜਾਬ ਅਤੇ ਹਿਮਾਚਲ ਦੀ ਸਰਹੱਦ ਉੱਤੇ ਇੱਕ ਮਰਿਆ ਹੋਇਆ ਸੂਰ ਮਿਲਿਆ ਹੈ, ਜਿਸ ਦੇ ਸਬੰਧ ਦੇ ਵਿੱਚ ਸਥਾਨਕ ਵਸਨੀਕਾਂ ਵੱਲੋਂ ਜੀਵ ਵਿਭਾਗ ਦੀ ਟੀਮ ਨੂੰ ਜਾਣਕਾਰੀ ਦਿੱਤੀ ਗਈ ਅਤੇ ਜੀਵ ਵਿਭਾਗ ਦੀ ਟੀਮ ਵੱਲੋਂ ਉਸ ਜੰਗਲੀ ਸੂਅਰ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਦੇਰ ਸ਼ਾਮ ਪੋਸਟਮਾਰਟਮ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਸੈਂਚਰੀ ਦੇ ਵਿੱਚ ਇਸ ਨੂੰ ਦਫਨਾ ਦਿੱਤਾ ਗਿਆ। ਪੰਜਾਬ ਅਤੇ ਹਿਮਾਚਲ ਸਰਹੱਦ ਦੇ ਉੱਤੇ ਲਗਾਤਾਰ ਇਸ ਤਰ੍ਹਾਂ ਮਿਲ ਰਹੇ ਮਰੇ ਹੋਏ ਜੰਗਲੀ ਸੂਰਾਂ ਦੇ ਨਾਲ ਲੋਕਾਂ ਦੇ ਮਨ ਦੇ ਵਿੱਚ ਵੀ ਡਰ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਹੁਣ ਤੱਕ ਮਰੇ ਹੋਏ ਲਗਭਗ ਅੱਠ ਸੂਅਰ ਜੀਵ ਵਿਭਾਗ ਦੀ ਟੀਮ ਨੇ ਆਪਣੇ ਕਬਜ਼ੇ ਦੇ ਵਿੱਚ ਲਏ ਹਨ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਸਰ, ਇਹ ਸਾਨੂੰ ਆਪਣਾ ਸਵੇਰੇ ਮੇਰੇ ਜਿਹੜੇ ਬਲੋਕ ਆਫਿਸਰ ਆ, ਉਹਨਾਂ ਵੱਲੋਂ ਮੈਨੂੰ ਕੋਲ ਕੀਤੀ ਗਈ ਸੀ ਕਿ ਉਹਨਾਂ ਨੂੰ ਵਾਰਡ ਨੰਬਰ ਇੱਕ ਤੋਂ ਕਿਸੇ ਆਪਣੇ ਕਿਸੇ ਵੱਲੋਂ ਫੋਨ ਕੀਤਾ ਗਿਆ ਕਿ ਆਪਣਾ ਜਿਹੜਾ ਜੰਗਲੀ ਸੂਰ ਹੈ ਉਹ ਮ੍ਰਿਤਕ ਹਾਲਤ ਦੇ ਵਿੱਚ ਆਪਣਾ ਜਸ ਹੋਸਪਿਟਲ, ਵਾਰਡ ਨੰਬਰ ਇੱਕ ਜਸ ਹੋਸਪਿਟਲ ਦੇ ਨਾਲ ਜਿਹੜੀ ਆਪਣਾ ਰਿਹਾਇਸ਼ੀ ਖੇਤਰ ਆ, ਉਹਦੇ ਜੰਗਲ ਵਾਲੀ ਪਾਸੇ ਨੂੰ ਪਿਆ ਏ। ਅਤੇ ਮੈਨੂੰ ਸੂਚਨਾ ਮਿਲਣ ਤੋਂ ਬਾਅਦ ਮੇਰੇ ਵੱਲੋਂ ਜਿਹੜੇ ਆਪਣੇ ਸੰਬੰਧਿਤ ਸੀਨੀਅਰ ਆਲਾ ਅਧਿਕਾਰੀ ਆ, ਉਹਨਾਂ ਨੂੰ ਦੱਸਿਆ ਗਿਆ ਅਤੇ ਮੌਕੇ 'ਤੇ ਜਾ ਕੇ ਜਦੋਂ ਦੇਖਿਆ ਗਿਆ ਤਾਂ ਜਿਹੜਾ ਆਪਣੇ ਜੰਗਲੀ ਸੂਰ ਆ, ਉਹਦੀ ਜਿਹੜੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ।
ਹੂੰ।
ਮਤਲਬ ਇਹ ਸੀ ਦੇਖਣ ਦੇ ਵਿੱਚ ਕਿ ਆਪਣਾ ਜਿਹੜਾ ਉਹਦਾ ਮੂੰਹ ਹੈ, ਮੂੰਹ ਦੇ ਵਿੱਚ ਵੀ ਕੀੜੇ ਲੱਗੇ ਹੋਏ ਸੀ ਅਤੇ ਬਾਕੀ ਸਰੀਰ ਨੂੰ ਵੀ ਮਤਲਬ ਕੀੜੇ ਖਾ ਰਹੇ ਸੀ ਅਤੇ ਮਤਲਬ ਬਦਬੂ ਬਹੁਤ ਆ ਰਹੀ ਸੀ, ਮਤਲਬ ਆਪਾਂ ਜ਼ਿਆਦਾ ਨਜ਼ਦੀਕ ਨਹੀਂ ਜਾ ਸਕਦੇ ਸੀ ਉਹਦੇ।
ਲੱਗਦਾ ਵੀ ਕਿੰਨੇ ਦਿਨਾਂ ਦਾ ਮਰਿਆ ਹੋਏਗਾ?
ਲ ਦੇਖਣ ਨੂੰ ਤਾਂ ਲੱਗ ਰਿਹਾ ਸੀ ਕਿ ਚਾਰ ਚਾ ਤਿੰਨ ਚਾਰ ਦਿਨ ਪਹਿਲਾਂ ਦਾ ਮਰਿਆ ਹੋਇਆ ਲੱਗ ਰਿਹਾ ਸੀ, ਕਿਉਂਕਿ ਜਿੱਦਾਂ ਉਹ ਉਹਦੇ ਤੋਂ ਕੀੜੇ ਅਤੇ ਆਪਣਾ ਬਦਬੂ ਆ ਰਹੀ ਸੀ, ਉਹ ਦੇਖ ਕੇ ਤਾਂ ਇਹੀ ਲੱਗ ਰਿਹਾ ਸੀ।
ਕਿੰਨੇ ਕੁ ਸਾਲ ਦਾ ਸੀ? ਹੁਣ ਤੁਸੀਂ ਕੀ ਕਰ ਰਹੇ ਹੋ ਜੀ?
ਅਤੇ ਆਪਣਾ ਚਾਰ ਕੁ ਸਾਲ ਉਮਰ ਸੀ ਲਗਭਗ।
ਹੂੰ।
ਅਤੇ ਆਪਾਂ ਤਾਂ ਹੁਣ ਸਰ ਇਹਦਾ ਜਿਹੜਾ ਇਹ ਪੋਸਟਮਾਰਟਮ ਕਰਵਾ ਕੇ ਅਤੇ ਜੋ ਬਣਦੀ ਕਾਰਵਾਈ ਹੈ ਆਪਾਂ ਕਰਾਂਗੇ ਜੀ।
ਸੇਮ ਉਹਨਾਂ ਹਾਲਾਤਾਂ 'ਚ ਮਿਲਿਆ ਜਿੱਦਾਂ ਪਹਿਲਾਂ ਸੂਰ ਮਿਲਿਆ ਜੀ, ਸੱਤ ਸੂਰ?
ਜਿਹੜੇ ਪਹਿਲਾਂ ਸਾਨੂੰ ਸੂਰ ਮਿਲੇ ਸੀ, ਉਹਦੇ ਵਿੱਚੋਂ ਮਤਲਬ ਜਿਹੜਾ ਲਾਸਟ ਦੇ ਵਿੱਚ ਸਾਨੂੰ ਸੂਰ ਮਿਲਿਆ ਇਹ ਆਪਣੇ ਰੇਲਵੇ ਟਰੈਕ ਦੇ ਨਾਲ ਤੋਂ, ਉਸ ਹਾਲਾਤ ਦੇ ਵਿੱਚ ਸੀ ਇਹ ਸੂਰ। ਉਹ ਉਹ ਉਸ ਜਿਹੜਾ ਸੂਰ ਸੀ, ਉਹਦਾ ਵੀ ਮਤਲਬ ਹਾਲਾਤ ਇੰਨੇ ਖਰਾਬ ਸੀ ਕਿ ਉਹਨੂੰ ਕੀੜੇ ਖਾ ਚੁੱਕੇ ਸੀ ਨੀਚੇ ਤੋਂ, ਉੱਪਰ ਹੀ ਉੱਪਰ ਥੋੜ੍ਹਾ ਮਤਲਬ ਜਿਹੜੀ ਸਕਿੰਨ ਬਚੀ ਹੋਈ ਸੀ। ਮਤਲਬ ਇਹ ਤਾਂ ਇਹ ਇਹ ਸ- ਇਹ ਤਾਂ ਕਿ ਇਹਦਾ ਜਿਹੜਾ ਮੂੰਹ ਹੈ, ਮੂੰਹ ਨੂੰ ਬਿਲਕੁਲ ਅੰਦਰ ਤੱਕ ਇੱਦਾਂ ਲੱਗ ਰਿਹਾ ਸੀ ਕਿ ਜਿੱਦਾਂ ਇਹਦੇ ਪੇਟ ਦੇ ਅੰਦਰ ਤੱਕ ਕੀੜੇ ਸੀ। ਕਾਰਨਾਂ ਦਾ ਤਾਂ ਦੇਖੋ ਜੀ ਆਪਣਾ ਇਹ ਤਾਂ ਹੁਣ ਜਦੋਂ ਹੁਣ ਇਹ ਰਿਪੋਰਟ ਆਊਗੀ, ਰਿਪੋਰਟ ਤੋਂ ਹੀ ਆਪਾਂ ਦੱਸ ਸਕਦੇ ਹਾਂ, ਇੱਦਾਂ ਨਹੀਂ ਦੱਸ ਸਕਦੇ ਕੁਛ।
ਠੀਕ ਹੈ, ਹੁਣ ਤੁਸੀਂ ਤਾਂ ਕੀ ਕਰ ਰਹੇ ਹੋ?
ਅਸੀਂ ਤਾਂ ਸਰ ਇਹਦਾ ਪੋਸਟਮਾਰਟਮ ਕਰਵਾ ਕੇ ਅਤੇ ਆਪਣਾ ਤੇ nangal ਸੈਂਚਰੀ ਦੇ ਵਿੱਚ ਆਪਣਾ ਦਵਾ ਦੇਵਾਂਗੇ ਜੀ ਇਹਨੂੰ।